ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਹੋਰ ਵੀਡੀਓ ਲੈ ਕੇ ਆਏ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ। ਆਪਾਂ ਅੱਜ ਕਰ ਰਹੇ ਸਾਫ਼ ਸਫਾਈ, ਕਿਉਂਕਿ ਦੀਵਾਲੀ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨਾ, ਦੀਵਾਲੀ ਆ ਗਈ ਨੇੜੇ, ਇਸ ਕਰਕੇ ਆਪਾਂ ਸਫਾਈਆਂ ਦੁਬਾਰਾ ਤੋਂ ਫੇਰ ਕਰਨ ਲੱਗ ਗਏ। ਇੱਕ ਵਾਰ ਤਾਂ ਆਪਾਂ ਪਹਿਲਾਂ ਕਰ ਲਈਆਂ ਸੀ। ਚਲੋ ਕਿਚਨ ਜ਼ਿਆਦਾ ਖਰਾਬ ਹੋ ਗਿਆ ਸੀ, ਕਿਉਂਕਿ ਮੌਸਮ ਹੀ ਇੱਦਾਂ ਦਾ ਨਾ, ਧੂੜ ਮਿੱਟੀ ਵਗੈਰਾ ਜ਼ਿਆਦਾ ਉੱਡਦੀ ਹੈ ਨਾ, ਜਿਹਦੇ ਕਾਰਨ ਨਾ ਦੁਬਾਰਾ ਫੇਰ ਕਾਫੀ ਡਸਟ ਪੈ ਗਈ ਸੀ। ਮੈਂ ਸੋਚਿਆ ਚਲੋ ਨਾ ਆਪਾਂ ਸਾਰੇ ਡੱਬੇ ਵਗੈਰਾ ਸਾਫ਼ ਕਰ ਦਿੰਦੇ ਹਾਂ ਸਮਾਨ ਵਾਲੇ। ਤੇ ਬਾਕੀ ਤਾਂ ਹਲਕੀ ਫੁਲਕੀ ਸਾਫ਼ ਸਫਾਈ ਮੈਂ ਕੀਤੀ ਆ ਬਾਕੀ ਕਮਰਿਆਂ ਦੀ, ਕਿਉਂਕਿ ਕਿਚਨ ਦਾ ਹੀ ਜ਼ਿਆਦਾ ਹੁੰਦਾ। ਜ਼ਿਆਦਾਤਰ ਆਪਾਂ ਕਿਚਨ 'ਚ ਹੀ ਰਹਿੰਦੇ ਹਾਂ, ਖਾਣਾ ਬਣਾਉਂਦੇ ਹਾਂ, ਤਾਂ ਕਰਕੇ ਨਾ ਜ਼ਿਆਦਾ ਖਲਾਰਾ ਕਿਚਨ 'ਚ ਹੀ ਪੈਂਦਾ। ਤੇ ਮੈਂ ਸੋਚਿਆ ਕਿਚਨ ਦੀ ਤਾਂ ਪੂਰੀ ਸਫਾਈ ਕਰਦਾ ਦੁਬਾਰਾ ਤੋਂ। ਤੇ ਆਪਾਂ ਸਾਰੇ ਡੱਬੇ ਵਗੈਰਾ ਨਾ ਮੈਂ ਚੰਗੀ ਤਰ੍ਹਾਂ ਢੱਕਣ ਬੰਦ ਕਰਤੇ, ਇਹਨਾਂ ਨੂੰ ਧੋ ਰਹੀ ਸੀ ਉੱਪਰੋਂ, ਤੇ ਕਿਉਂਕਿ ਕਾਫੀ ਸਾਰੀ ਡਸਟ ਜਿਹੜੀ ਉਹ ਜੰਮੀ ਪਈ ਸੀ। ਤੇ ਹੁਣ ਆਪਾਂ ਸਾਫ਼ ਸਫਾਈ ਵੈਸੇ ਬਾਕੀ ਤਾਂ ਹੋ ਹੀ ਗਈ ਆ ਲਗਭਗ, ਕਿਉਂਕਿ ਇੱਕ ਮਹੀਨਾ ਪਹਿਲਾਂ ਮੈਂ ਕਰਤੀ ਸੀ ਸਾਰੀ ਸਾਫ਼ ਸਫਾਈ। ਤੇ ਉਸ ਤੋਂ ਬਾਅਦ ਕਿਉਂਕਿ ਮੇਲੇ ਸੀ, ਤਿਉਹਾਰ ਜਿਹੇ ਆ ਗਏ ਸੀ, ਉਹਨਾਂ ਕਰਕੇ ਕੀਤੀ। ਤੇ ਫਿਰ ਹੁਣ ਕਿਚਨ ਜ਼ਿਆਦਾ ਖਰਾਬ ਲੱਗਦਾ ਸੀ ਦੁਬਾਰਾ, ਮੈਂ ਸੋਚਿਆ ਚਲੋ ਦੁਬਾਰਾ ਕਰ ਦਿੰਦੇ ਹਾਂ ਹੈ ਨਾ ਦੀਵਾਲੀ ਕਰਕੇ। ਤੇ ਕਿਚਨ ਦੀ ਥੋੜ੍ਹੀ ਜ਼ਿਆਦਾ ਕਰਨੀ ਪਊ, ਕਿਉਂਕਿ ਇਹ 'ਚ ਜ਼ਿਆਦਾ ਖਲਾਰਾ ਪੈ ਗਿਆ। ਤੇ ਮੈਂ ਕਰ ਰਹੀ ਸੀ ਡੱਬੇ ਸਾਫ਼, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬਾਹਰ ਹੀ ਮੈਂ ਸੁੱਕਣੇ ਪਾ ਦੂੰਗੀ। ਚਲੋ ਸਿੰਕ ਵਗੈਰਾ ਸਾਫ਼ ਕਰ ਦਾਂਗੇ ਅੱਜ ਕਿਚਨ ਦਾ, ਤੇ ਬਾਕੀ ਫਰਿੱਜ ਵਗੈਰਾ ਨਾ, ਕਿਉਂਕਿ ਸਰਦੀਆਂ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਵਾਰ ਫਰਿੱਜ ਨੂੰ ਸਾਫ਼ ਕਰ ਦਾਂਗੇ। ਉੱਦਾਂ ਤਾਂ ਚੱਲਦੀ ਰੱਖਦੇ ਹਾਂ ਹਨਾ, ਚਲੋ ਇੱਦਾਂ ਦਾ ਵੀ ਹੁਣ ਆਪਾਂ ਘੱਟ ਵਰਤੋਂ ਘੱਟ ਜੂਗੀ ਥੋੜ੍ਹੀ ਜਿਹੀ ਨਾ, ਤੇ ਇਹਦੇ ਕਰਕੇ ਆਪਾਂ ਚੰਗੀ ਤਰ੍ਹਾਂ ਸਫਾਈ ਵਗੈਰਾ ਕਰ ਦਾਂਗੇ ਸਾਰੇ ਕਿਚਨ ਦੀ। ਤੇ ਨਾਲ ਨਾਲ ਆਪਾਂ ਲੱਗ ਗਏ ਅੱਜ ਵੀਡੀਓ ਬਣਾਉਣ, ਵੀ ਤੁਹਾਡੇ ਨਾਲ ਵੀ ਚਲੋ ਸ਼ੇਅਰ ਕਰ ਲੈਂਦੇ ਹਾਂ। ਹਾਂਜੀ, ਹੁਣ ਮੈਂ ਦਾਲਾਂ ਵਾਲੇ ਡੱਬੇ ਵਗੈਰਾ ਤਾਂ ਸਾਰੇ ਸਾਫ਼ ਹੀ ਕਰਤੇ ਨੇ, ਤੇ ਇਹਨਾਂ ਨੂੰ ਆਪਣਾ ਬਾਹਰ ਹੀ ਸੁੱਕਣੇ ਪਾ ਦਾਂਗੇ, ਧੁੱਪ ਲਵਾ ਦਾਂਗੇ 2-3 ਘੰਟਿਆਂ ਦੀ, ਚੰਗੀ ਤਰ੍ਹਾਂ ਸੁੱਕ ਜਾਣਗੇ ਕੱਪੜਾ ਮਾਰ ਕੇ। ਤੇ ਇਸ ਤੋਂ ਬਾਅਦ ਮੈਂ ਕਰੀ ਥੋੜ੍ਹੀ ਸਿੰਕਾਂ ਦੀ ਸਫਾਈ। ਸਿੰਕ ਨੂੰ ਚੰਗੀ ਤਰ੍ਹਾਂ, ਪਾਈਪਾਂ ਇਹਨਾਂ ਦੀ ਮੈਂ ਪਹਿਲਾਂ ਕਰਤੀ ਸੀ। ਆਪਾਂ ਨੂੰ ਸਾਲ 'ਚ ਦੋ ਵਾਰੀ ਤਾਂ ਇਹਦੇ ਨੀਚੇ ਸਿੰਕ ਦੀ ਜਿਹੜੀ ਪਾਈਪ ਆ ਉਹ ਖੋਲ੍ਹ ਕੇ ਜ਼ਰੂਰ ਸਾਫ਼ ਕਰਨੀ ਚਾਹੀਦੀ ਹੈ, ਕਿਉਂਕਿ ਬਹੁਤ ਜ਼ਿਆਦਾ ਗੰਦਗੀ ਹੁੰਦੀ ਆ ਤੇ ਕਾਕਰੋਚ ਵਗੈਰਾ ਇਹਦੇ ਵਿੱਚ ਪੈਦਾ ਹੋ ਜਾਂਦੇ ਨੇ। ਤਾਂ ਆਪਾਂ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਨਾ ਕਿਚਨ 'ਚੋਂ ਸਮੈਲ ਆਉਣ ਲੱਗ ਗਈ ਨਾ, ਤਾਂ ਇਹ ਆਪਾਂ ਜਿਹੜੇ ਪਾਈਪ ਆ ਇਹਨਾਂ ਦੀ ਸਫਾਈ ਨਹੀਂ ਕਰਦੇ, ਇਹਨਾਂ ਦੀ ਖੋਲ੍ਹ ਕੇ ਜ਼ਰੂਰ ਸਫਾਈ ਕਰਨੀ ਚਾਹੀਦੀ ਆ। ਜੇ ਹੋ ਸਕੇ ਤਾਂ ਚਾਹ ਪੱਤੀ ਉਬਾਲ ਕੇ ਹੈ ਨਾ, ਜਾਂ ਮਿੱਠਾ ਸੋਡਾ, ਦੋਨੇ ਚੀਜ਼ਾਂ ਨੂੰ ਉਬਾਲਾ ਦੇ ਕੇ ਨਾ, ਉਸ ਤੋਂ ਬਾਅਦ ਇਹਨਾਂ ਦੇ ਪਾਈਪਾਂ ਦੇ ਵਿੱਚ ਨਾ ਇਹ ਮਹੀਨੇ ਕੁ ਬਾਅਦ ਆਪਾਂ ਨੂੰ ਪਾ ਦੇਣਾ ਚਾਹੀਦਾ, ਜਿਹਦੇ ਨਾਲ ਕਿ ਸਿੰਕਾਂ 'ਚ ਸਮੈਲ ਵਗੈਰਾ ਨਹੀਂ ਆਉਂਦੀ। ਫਰਨੈਲ ਤਾਂ ਆਪਾਂ ਵਰਤਦੇ ਹਾਂ, ਪਰ ਚਾਹ ਪੱਤੀ ਤੇ ਨਾ ਮਿੱਠਾ ਸੋਡਾ ਨਾ ਉਹਨੂੰ ਵੀ ਵਰਤੋਂ ਕਰਨੀ ਚਾਹੀਦੀ ਹੈ ਸਿੰਕਾਂ 'ਚ ਧੋਣ ਲਈ, ਸਮੈਲ ਨਹੀਂ ਆਉਂਦੀ। ਤੇ ਇਸ ਤੋਂ ਬਾਅਦ ਨਾ ਆਪਣੀ ਰਹਿ ਗਈ ਹੁਣ ਫਰਿੱਜ, ਸਿੰਕ ਵਗੈਰਾ ਵੀ ਸਾਫ਼ ਹੋ ਗਏ। ਤੇ ਹੁਣ ਆਪਾਂ ਕਰਦੇ ਹਾਂ ਫਰਿੱਜ ਦੀ ਸਫਾਈ।
ਇਹ ਸਾਡੀ ਫਰਿੱਜ ਪੁਰਾਣੀ ਆ, ਚਲੋ ਜਿੰਨਾ ਟਾਈਮ ਕੰਮ ਦਿੰਦੀ ਆ ਨਾ, ਕਹਿੰਦੇ ਹੁੰਦੇ ਪੁਰਾਣੀਆਂ ਚੀਜ਼ਾਂ ਵੀ ਸਭ ਤੋਂ ਵਧੀਆ ਹੁੰਦੀਆਂ, ਚੱਲਦੀ ਆ ਓਨਾ ਟਾਈਮ। ਆਪਾਂ ਹੁਣ ਇਹਦੀ ਕਰ ਰਹੇ ਹਾਂ ਸਾਫ਼ ਸਫਾਈ ਚੰਗੀ ਤਰ੍ਹਾਂ, ਇੱਕ ਵਾਰੀ ਵਿੱਚੋਂ ਨਾ ਧੋ ਦਿੰਦੇ ਹਾਂ, ਸਰਫ ਨਾਲ ਕਲੀਨ ਕਰ ਦਾਂਗੇ ਤੇ ਫਿਰ ਉਹਦਾ 2-3 ਮਹੀਨੇ ਆਰਾਮ ਰਹੂਗਾ, ਮਤਲਬ ਬਿਲਕੁਲ ਇਹ ਖਰਾਬ ਨਹੀਂ ਹੁੰਦੀ ਫਿਰ ਸਰਦੀਆਂ 'ਚ ਤਾਂ, ਕਿਉਂਕਿ ਹੁਣ ਆਪਾਂ ਸਬਜ਼ੀਆਂ ਵਗੈਰਾ ਫਰੂਟ ਵਗੈਰਾ ਰੱਖਦੇ ਸੀ ਨਾ, ਕਾਫੀ ਖਰਾਬ ਹੋ ਜਾਂਦੇ ਫਿਰ ਵੀ ਵਿੱਚ, ਤੇ ਇਹਦੇ ਲਈ ਸਫਾਈ ਕਰਨੀ ਜ਼ਰੂਰੀ ਸੀ। ਹੁਣ ਇੱਕ ਵਾਰੀ ਆਪਾਂ ਫਰਿੱਜ ਦੀ ਚੰਗੀ ਤਰ੍ਹਾਂ ਸਫਾਈ ਕਰ ਦਾਂਗੇ। ਚਲੋ ਫਿਰ ਇਹਨੂੰ ਖੁੱਲ੍ਹੀ ਰੱਖ ਦਾਂਗੇ ਥੋੜ੍ਹਾ ਟਾਈਮ, ਸਾਫ਼ ਕਰਕੇ ਸੁੱਕਾ ਕੱਪੜਾ ਮਾਰ ਕੇ ਤੇ ਉਸ ਤੋਂ ਬਾਅਦ ਚਲਾਵਾਂਗੇ। ਬਹੁਤ ਵਧੀਆ ਚਮਕਣ ਲੱਗ ਜਾਂਦੀ ਹੈ ਜੇ ਆਪਾਂ ਬੁਰਸ਼ ਜੇ ਨਾਲ ਰਗੜਦੇ ਹਾਂ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਪੀਲਾਪਨ ਜਿਹਾ ਆ ਜਾਂਦਾ ਫਰਿੱਜ 'ਚ ਜੇ ਆਪਾਂ ਇਹਨਾਂ ਨੂੰ ਨਾ ਜ਼ਿਆਦਾ ਸਫਾਈ ਕਰੀਏ। ਤੇ ਕੁਛ ਪੁਰਾਣੀ ਫਰਿੱਜ ਤਾਂ ਹੁੰਦੇ ਹੀ ਹੁੰਦੇ, ਕਿਉਂਕਿ ਜ਼ਿਆਦਾ ਟਾਈਮ ਪੁਰਾਣੀ ਆ ਨਾ ਉਹਦੇ ਕਰ। ਹਾਂਜੀ, ਹੁਣ ਆਪਣੀ ਫਰਿੱਜ ਦੀ ਜਿਹੜੀ ਸਾਫ਼ ਸਫਾਈ ਉਹ ਵੀ ਹੋ ਚੁੱਕੀ ਹੈ ਤੇ ਪੂਰਾ ਕਿਚਨ ਸਾਫ਼ ਹੋ ਗਿਆ। ਤੇ ਹੁਣ ਆਪਾਂ ਸਾਰੇ ਜਿਹੜੇ ਆ ਅੰਦਰ ਡੱਬੇ ਵਗੈਰਾ ਉਹ ਵੀ ਸੈੱਟ ਕਰਤੇ ਨੇ ਰੈਕ ਦੇ ਵਿੱਚ, ਤੇ ਫਰਿੱਜ 'ਚ ਵੀ ਸਾਫ਼ ਕਰਕੇ ਕੱਪੜਾ ਮਾਰ ਕੇ ਉਹਦੇ ਵਿੱਚ ਵੀ ਸਮਾਨ ਰੱਖ ਦਿੱਤਾ। ਤੇ ਬਾਕੀ ਸਾਫ਼ ਸਫਾਈ ਆਪਣੇ ਘਰ ਦੀ ਹੋ ਚੁੱਕੀ ਹੈ, ਕਿਉਂਕਿ ਬਾਕੀ ਆਪਾਂ ਥੋੜ੍ਹੀ ਬਹੁਤੀ ਸਫਾਈ ਕੀਤੀ ਹੈ, ਕਿਉਂਕਿ ਪਹਿਲਾਂ ਕਰ ਚੁੱਕੇ ਹਾਂ ਸਾਰੇ ਘਰ ਦੀ ਸਾਫ਼ ਸਫਾਈ। ਤੇ ਆਹ ਦੂਸਰੇ ਦਿਨ ਸਵੇਰ ਦੀ ਵੀਡੀਓ ਆ। ਤੇ ਇਹ ਆਪਾਂ ਕਰ ਰਹੇ ਸੀ ਉੱਪਰ ਕੋਠੇ ਦੀ ਸਾਫ਼ ਸਫਾਈ ਛੱਤ ਤੇ, ਕਿਉਂਕਿ ਮੀਂਹ ਤੋਂ ਬਾਅਦ ਆਪਾਂ ਉੱਪਰ ਸਫਾਈ ਝਾੜੂ ਤਾਂ ਮਾਰਤਾ ਸੀ, ਪਰ ਉੱਪਰ ਪਾਣੀ ਨਾਲ ਧੋਇਆ ਨਹੀਂ ਸੀ, ਕਿਉਂਕਿ ਕਾਫੀ ਜ਼ਿਆਦਾ ਉੱਤੇ ਉਹ ਜੰਮਿਆ ਪਿਆ ਸੀ ਨਾ, ਅਜੇ ਜ਼ਿਆਦਾ ਸਲਾਬ ਸੀ, ਉਹਦੇ ਕਾਰਨ ਸਫਾਈ ਨਹੀਂ ਕੀਤੀ ਸੀ। ਪਰ ਅੱਜ ਆਪਾਂ ਸਰਦਾਰ ਜੀ ਤੇ ਮੈਂ ਦੋਨੋਂ ਜਾਣੇ ਅਸੀਂ ਅੱਜ ਸੁਬਾਹ ਸੁਬਾਹ ਕੀਰਤ ਨੂੰ ਸਕੂਲ ਭੇਜਣ ਤੋਂ ਬਾਅਦ ਫਿਰ ਆਪਾਂ ਚਲੇ ਗਏ ਛੱਤ ਤੇ। ਛੱਤ ਤੇ ਕੀਤੀ ਆਪਾਂ ਸ਼ੁਰੂ ਸਾਫ਼ ਸਫਾਈ, ਕਿਉਂਕਿ ਕਾਫੀ ਜ਼ਿਆਦਾ ਨਾ ਕਾਲੀ ਕਾਲੀ ਜਲਬ ਜਿਹੀ ਜੰਮੀ ਪਈ ਸੀ ਮੀਂਹਾਂ ਦੀ। ਉਹ ਹੁਣ ਧੁੱਪਾਂ ਨਾਲ ਉੱਠੀ ਵੀ ਸੀ, ਉਤਰਦੀ ਸੀ ਨਾ, ਝਾੜੂ ਨਾਲ ਰਗੜ ਰਗੜ ਕੇ ਅਸੀਂ ਉਹਨੂੰ ਉਤਾਰ ਰਹੇ ਸੀ, ਕਿਉਂਕਿ ਸਾਰਿਆਂ ਦੇ ਇਹੀ ਹਾਲ ਆ ਛੱਤਾਂ ਦਾ ਨਾ, ਜ਼ਿਆਦਾ ਦਿਨ ਮੀਂਹ ਪੈਣ ਕਾਰਨ ਸਾਰਿਆਂ ਦੀਆਂ ਛੱਤਾਂ ਇਸ ਤਰ੍ਹਾਂ ਕਾਲੀਆਂ ਹੋ ਗਈਆਂ ਸੀ। ਇਹ ਹੁਣ ਧੁੱਪ ਨਾਲ ਲਹਿੰਦੀ ਜ਼ਰੂਰ ਸੀ, ਇੱਕ ਵਾਰ ਤਾਂ ਮੀਂਹ ਪੈ ਚੁੱਕਿਆ, ਉਸ ਤੋਂ ਬਾਅਦ ਉਹਦੇ ਨਾਲ ਵੀ ਲਹਿ ਗਈ ਸੀ ਕਾਫੀ। ਤੇ ਅੱਜ ਅਸੀਂ ਇਹਨੂੰ ਪਾਣੀ ਨਾਲ ਧੋ ਰਹੇ ਸੀ ਝਾੜੂ ਮਾਰ ਕੇ ਤੇ ਸਾਫ਼ ਕਰ ਰਹੇ ਸੀ, ਕਾਫੀ ਹੱਦ ਤੱਕ ਸਾਫ਼ ਹੋ ਗਈ। ਚਲੋ ਇੱਕ ਇੱਕ ਅੱਧੀ ਵਾਰ ਫੇਰ ਸਫਾਈ ਕਰ ਦਾਂਗੇ। ਤੇ ਜਦੋਂ ਆਪਣੀਆਂ ਜੀਰੀਆਂ ਵਗੈਰਾ ਵੱਢੀਆਂ ਗਈਆਂ ਨਾ, ਕਿਉਂਕਿ ਅਜੇ ਪਰਾਲੀ ਨੂੰ ਅੱਗ ਵਗੈਰਾ ਲਾਉਂਦੇ ਨੇ ਜਦੋਂ, ਉਦੋਂ ਫਿਰ ਉੱਡਦੀ ਆ ਕਾਫੀ ਸਵਾਹ ਜਿਹੀ, ਤੇ ਉਸ ਤੋਂ ਬਾਅਦ ਸਾਫ਼ ਸਫਾਈ ਕਰ ਦਾਂਗੇ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ।